ਇਹ ਪ੍ਰੈਸ ਕਾਨਫਰੰਸ ਆਪਾਂ ਕਰ ਰਹੇ ਹਾਂ, ਜਿਹੜੇ ਮੌਜੂਦਾ Shiromani Akali Dal ਦੇ ਹਾਲਾਤ ਚੱਲ ਰਹੇ ਹੈ ਔਰ ਜੋ ਅੱਜ ਇੱਕ ਬਾਗੀ ਧੜਾ ਆਪਣੀ ਜਿਹੜੀ ਕਾਰਗੁਜ਼ਾਰੀ ਕਰ ਰਿਹਾ, ਉਹ ਮੈਂ ਸਮਝਦਾ ਬਹੁਤ ਨਿੰਦਣਯੋਗ ਹੈ। ਕਿਉਂਕਿ ਜਦੋਂ ਸਰਦਾਰ Sukhbir Singh Badal ਜੀ ਨੇ ਨਿਰੰਤਰ ਦੋ ਵਾਰ ਸਰਕਾਰ ਬਣੀ ਬਾਦਲ ਸਾਹਿਬ ਦੀ, ਤਾਂ ਇਹ ਜਿਹੜੀਆਂ ਗੱਲਾਂ ਐਲੀਗੇਸ਼ਨ ਲਾ ਰਹੇ ਨੇ, ਬਾਬੇ ਸਰਸੇ ਵਾਲੇ ਦੀ ਗੱਲ ਕਰ ਰਹੇ ਨੇ ਜਾਂ ਹੋਰ ਗੱਲਾਂ ਕਰ ਰਹੇ ਨੇ, ਇਹ ਸਾਰੇ ਦੇ ਸਾਰੇ Shiromani Akali Dal ਦਾ ਇੱਕ ਪਾਰਟ ਸੀ। ਉਦੋਂ ਇਹਨਾਂ ਨੇ ਵਜ਼ੀਰੀਆਂ ਲਈਆਂ, ਆਨੰਦ ਮਾਣੇ ਨੇ। 12 ਤੋਂ 17 ਤੱਕ ਬਾਦਲ ਸਾਹਿਬ ਦੀ ਸਰਕਾਰ ਸੀ, ਉਦੋਂ ਨੇ ਕਿਸੇ ਨੇ ਕੁਐਸਚਨ ਮਾਰਕ ਨਹੀਂ ਉਠਾਇਆ ਵੀ ਇਹ ਗਲਤ ਕਰ ਰਹੇ ਹੋ ਜਾਂ ਠੀਕ ਕਰ ਰਹੇ ਹੋ। ਸਾਰਾ ਕੁਝ ਬਾਦਲ ਸਾਹਿਬ ਬਹੁਤ ਵਧੀਆ ਜੀ, ਇਹ ਬਾਦਲ ਸਾਹਿਬ ਦੇ ਮਿਹਨਤ ਨਾਲ ਹੀ ਸਰਕਾਰ ਬਣੀ। 17 'ਚ ਇਲੈਕਸ਼ਨ ਹੋਏ, ਕੋਈ ਰੌਲਾ ਨਹੀਂ ਪਿਆ। 19 'ਚ ਇਲੈਕਸ਼ਨ ਹੋਏ, ਉਦੋਂ ਕੋਈ ਰੌਲਾ ਨਹੀਂ ਪਿਆ। 22 'ਚ ਇਲੈਕਸ਼ਨ ਹੋਏ, ਉਦੋਂ ਕੋਈ ਰੌਲਾ ਨਹੀਂ ਪਿਆ, ਕੋਈ ਐਲੀਗੇਸ਼ਨ ਨਹੀਂ ਸੀ। ਪਰ ਹੁਣ ਜਦੋਂ ਆ ਗਏ, ਕਹਿੰਦੇ ਜੀ ਬਾਦਲ ਸਾਹਿਬ ਦੇ ਲੋਕ ਚਾਹੁੰਦੇ ਨਹੀਂ। ਮੈਂ ਇਹਨਾਂ ਬਾਗੀਆਂ ਤੋਂ ਇਹ ਪੁੱਛਣਾ ਚਾਹੁੰਦਾ, ਜੇ ਬਾਦਲ ਸਾਹਿਬ ਨੂੰ ਲੋਕ ਨਹੀਂ ਚਾਹੁੰਦੇ ਤਾਂ ਤੁਹਾਡੀਆਂ ਤਾਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ। ਤੇ ਬਾਦਲ ਸਾਹਿਬ ਆ ਹੁਣ ਵੀ ਜਿੱਤੇ ਆ, 24 'ਚ ਵੀ ਜਿੱਤੇ ਆ, 19 'ਚ ਵੀ ਜਿੱਤੇ ਆ, ਦੋ ਵਾਰੀ ਪਾਰਲੀਮੈਂਟ ਜਿੱਤ ਗਏ। ਵੀ ਲੋਕ ਹੁਣ ਦੱਸੋ ਜਿੱਤਣ ਵਾਲੇ ਦੇ ਨਾਲ ਹੈ ਕਿ ਹਾਰਨ ਵਾਲੇ ਦੇ ਨਾਲ?
ਪਰ ਉਹ ਕਹਿੰਦੇ ਵੀ ਸਮਝੌਤੇ ਦੇ ਤਹਿਤ ਇਹ ਸੀਟ।
ਦੇਖੋ, ਗੱਲ ਸੁਣ ਲਓ, ਜੇ ਤੁਸੀਂ ਸਮਝੌਤੇ ਦੀ ਗੱਲ ਕਰਦੇ ਹੋ ਤਾਂ ਪਟਿਆਲੇ 'ਚ ਚੰਦੂ ਮਾਜਰਾ ਸਾਹਿਬ ਦੀ ਜੇ ਆਪਾਂ ਗੱਲ ਕਰੀਏ, ਜਦੋਂ ਚੰਦੂ ਮਾਜਰਾ ਸਾਹਿਬ ਇਲੈਕਸ਼ਨ ਲੜਦੇ ਆ ਤਾਂ ਆਪਣੇ ਆਪ ਨੂੰ ਵੋਟਾਂ ਪਾਉਂਦੇ ਆ। ਰਖੜਾ ਸਾਹਿਬ MP ਦਾ ਇਲੈਕਸ਼ਨ ਲੜੇ ਨੇ, ਰਖੜਾ ਸਾਹਿਬ ਨੂੰ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖੜ੍ਹੇ ਕਰਕੇ ਪੁੱਛ ਲਓ, ਕੀ ਉਹਨਾਂ ਨੇ ਵੋਟਾਂ ਰਖੜਾ ਸਾਹਿਬ ਨੂੰ ਪਵਾਈਆਂ ਨੇ? ਜਿਹੜੇ ਢਿੱਲੋਂ ਸਾਹਿਬ ਇਲੈਕਸ਼ਨ ਲੜੇ ਸੀ, ਕੀ ਉਸ ਨੂੰ ਵੋਟਾਂ ਚੰਦੂ ਮਾਜਰਾ ਸਾਹਿਬ ਨੇ ਪਵਾਈਆਂ ਨੇ? ਕੈਪਟਨ ਕਮਲਜੀਤ ਸਿੰਘ ਜੀ ਇਲੈਕਸ਼ਨ ਲੜੇ ਸੀ, ਕੀ ਉਹਨਾਂ ਨੂੰ ਵੋਟਾਂ ਪਵਾਈਆਂ ਨੇ?
ਤੁਹਾਡੀ ਪਾਰਟੀ ਦਾ ਹਿੱਸਾ ਸੀ ਉਸ ਟਾਈਮ ਜੀ ਉਹ, ਤੁਸੀਂ ਉਸ ਟਾਈਮ ਕਾਰਵਾਈ ਕਿਉਂ ਨਹੀਂ ਕੀਤੀ ਉਹਨਾਂ ਤੇ?
ਦੇਖੋ,
10 ਸਾਲ ਚੰਦੂਮਾਜਰਾ ਸਾਹਿਬ ਪਾਰਟੀ ਰਹੇ ਨੇ, ਤੁਹਾਨੂੰ ਪਤਾ ਵੀ ਵਿਰੋਧ ਕੀਤਾ ਹੈ, ਤਾਂ ਪਾਰਟੀ ਨੇ ਐਕਸ਼ਨ ਕਿਉਂ ਨਹੀਂ ਲਿਆ?
ਦੇਖੋ, ਪਤਾ ਕੀ ਹੈ, ਜਿਹੜੀ ਇਹ ਐਕਸ਼ਨ ਵਾਲੀ ਗੱਲ ਹੈਗੀ ਆ, ਇਹ ਪਾਰਟੀ ਪ੍ਰਧਾਨ ਨੇ ਸਾਰੀਆਂ ਗੱਲਾਂ ਉਹਨਾਂ ਨੂੰ ਦੱਸੀਆਂ ਗਈਆਂ ਪ੍ਰਧਾਨ ਸਾਹਿਬ ਨੂੰ, ਠੀਕ ਹੈ ਨਾ। ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਆਪਾਂ ਨੂੰ, ਜਦੋਂ ਆਪਾਂ ਹਾਰ ਜਾਂਦੇ ਹਾਂ ਨਾ, ਫਿਰ ਤਾਂ ਆਪਾਂ ਦੂਜੇ 'ਤੇ ਥੋਪ ਦਿੰਦੇ ਹਾਂ, ਠੀਕ ਹੈ ਨਾ। ਜਦੋਂ ਆਪਾਂ ਜਿੱਤ ਜਾਂਦੇ ਹਾਂ, ਫਿਰ ਆਪਾਂ ਕਹਿੰਦੇ ਵੀ ਇਹ ਤਾਂ ਆਪਾਂ ਆਪ ਜਿੱਤ ਗਏ। ਸਾਰੀਆਂ ਜਿਹੜੀਆਂ ਗੱਲਾਂ ਨੇ, ਜਿੱਤ ਹਾਰਾਂ ਹੁੰਦੀਆਂ ਨੇ, ਪਰ ਬੰਦੇ ਦਾ ਤੁਸੀਂ ਪਿਛੋਕੜ ਦੇਖੋ। ਮੈਂ ਤਾਂ ਇਤਿਹਾਸ ਦੀ ਗੱਲ ਕਰ ਰਿਹਾ, ਜਿਹੜੇ ਬੰਦੇ ਇਲੈਕਸ਼ਨ ਲੜੇ ਨੇ ਉਹਨਾਂ ਤੋਂ ਗੱਲਾਂ ਪੁੱਛ ਕੇ ਦੇਖੋ ਉਹ ਕੀ ਕਹਿੰਦੇ ਨੇ।
ਸੋ ਗੱਲ ਇਹ ਹੈ, ਦੇਖੋ ਜਿਹੜੇ ਆਪਣੇ ਸਾਡੇ ਸਤਿਕਾਰਯੋਗ ਆ, ਮੈਂ ਕੋਈ ਸ਼ਬਦਾਵਲੀ ਕਿਸੇ ਬਾਰੇ ਨਹੀਂ ਕਰੂੰਗਾ, ਸਾਡੇ ਲੀਡਰ ਰਹੇ ਨੇ। ਤੁਸੀਂ ਅੱਜ ਬਾਊ ਜੀ ਢੀਂਡਸਾ ਸਾਹਿਬ ਦੀ ਗੱਲ ਕਰ ਲਓ, 2 ਸਾਲ ਪਹਿਲਾਂ ਇਹ BJP 'ਚ ਚਲੇ ਗਏ। ਆਹ ਮਲੂਕਾ ਸਾਹਿਬ ਦੀ ਗੱਲ ਕਰ ਲਓ, ਇਹਨਾਂ ਦੀ ਨੂੰਹ BJP 'ਚ ਚਲੀ ਗਈ, ਇਹ ਆਪ Akali Dal ਦੇ ਵਿੱਚ ਸੀਗੇ।
ਢੀਂਡਸਾ ਸਾਹਿਬ ਨੂੰ ਤਾਂ ਘਰੇ ਜਾ ਕੇ ਲੈ ਕੇ ਆਏ ਜੀ।
ਦੇਖੋ,
ਸੁਖਬੀਰ ਬਾਦਲ ਜੀ ਇਲੈਕਸ਼ਨ ਤੋਂ ਪਹਿਲਾਂ ਘਰੇ ਜਾ ਕੇ ਲੈ ਕੇ ਆਏ ਨੇ।
ਗੱਲ ਹੈ ਜੀ, ਘਰੇ ਦੇਖੋ ਜਦੋਂ ਕੋਈ ਬੁਲਾਊਗਾ ਘਰੇ ਜਾਵਾਂਗੇ। ਜੇ ਅੱਜ ਕੋਈ ਵੀ ਕਿਸੇ ਵੀ ਪਾਰਟੀ ਦਾ ਪ੍ਰਧਾਨ ਸਾਹਿਬ ਨੂੰ ਕਹਿੰਦਾ ਵੀ ਮੈਂ ਤੁਹਾਨੂੰ ਜੁਆਇਨ ਕਰਨਾ ਚਾਹੁੰਦਾ ਤਾਂ ਤੁਸੀਂ ਮੇਰੇ ਘਰ ਆਓ, ਤਾਂ ਇਹ ਪ੍ਰਧਾਨ ਦਾ ਡਿਊਟੀ ਬਣਦੀ ਹੈ, ਫਰਜ਼ ਬਣਦਾ ਅਗਲੇ ਦੇ ਘਰ ਜਾ ਕੇ ਸਤਿਕਾਰ ਨਾਲ ਉਹਨਾਂ ਨੂੰ ਆਪਣੀ ਪਾਰਟੀ 'ਚ ਲੈ ਕੇ ਆਉਣਾ।
ਉਹ ਤਾਂ ਕਹਿੰਦੇ ਸਾਡੇ ਨਾਲ ਵਾਅਦਾ ਕੀਤਾ ਸੀ ਟਿਕਟ ਦਾ ਜੀ, ਸੰਗਰੂਰ ਟਿਕਟ ਦਾ ਵਾਅਦਾ ਕਰਕੇ ਲੈ ਕੇ ਆਏ ਸੀ, ਉਹ ਕਹਿੰਦੇ ਮੁੱਕਰ ਗਏ।
ਕੋਈ ਟਿਕਟ ਦਾ ਵਾਅਦਾ ਨਹੀਂ। ਦੇਖੋ ਗੱਲ ਸੁਣ ਲਓ, ਟਿਕਟ ਦਾ ਕੋਈ ਵਾਅਦਾ ਨਹੀਂ ਕਰਿਆ, ਅਨਕੰਡੀਸ਼ਨਲੀ ਉਹਨਾਂ ਨੇ ਸਪੋਰਟ ਕਰੀ ਸੀਗੀ। ਹੁਣ ਜੋ ਮਰਜ਼ੀ ਕਹੀ ਜਾਣ, ਕਿਉਂਕਿ ਜਦੋਂ ਉਹਨਾਂ ਦੀ BJP 'ਚ ਗੱਲ ਦਾਲ ਗਲੀ ਨਹੀਂ ਤਾਂ ਉਹ ਇੱਧਰ ਆਏ ਵੀ ਚਲੋ ਆਪਾਂ ਜਿਹੜਾ ਗਰੁੱਪ ਹੈਗਾ ਸਾਡਾ ਟੁੱਟ ਗਿਆ, ਸਾਡੀ ਗੱਲ ਨਹੀਂ ਬਣੀ, ਅਸੀਂ ਬਾਦਲ ਸਾਹਿਬ ਨੂੰ ਲੈ ਕੇ ਆਪਣੀ ਗੱਲ ਮਨਾ ਲਵਾਂਗੇ। ਗੱਲਾਂ ਤਾਂ ਇਹ ਹੋਈਆਂ ਸੀਗੀਆਂ। ਦੇਖੋ ਸਾਡੀ BJP ਭਾਈਵਾਲ ਪਾਰਟੀ ਸੀ, ਭਾਈਵਾਲ ਪਾਰਟੀ ਹੈ, ਜੇ ਭਾਈਵਾਲ ਪਾਰਟੀ ਭਾਈ ਨੂੰ ਮਾਰਨ ਲੱਗ ਜਵੇ ਤਾਂ ਫਿਰ ਬਾਊ ਜੀ ਉੱਥੇ ਕਿੱਥੇ ਬਚਾਂਗੇ? ਨਾ ਤਾਂ ਉਹਨਾਂ ਨੇ BJP ਵਾਲਿਆਂ ਨੇ ਸਾਡੇ ਕਿਸਾਨੀ ਵਾਲੇ ਭਰਾਵਾਂ ਦੀ ਗੱਲ ਮੰਨੀ, ਨਾ ਸਾਡੇ Punjab ਦੇ ਹਿੱਤਾਂ ਦੀ ਬਾਰਡਰ ਸਟੇਟ ਹੈਗੀ ਹੈ, ਨਾ ਉਹਨਾਂ ਨੇ ਸਾਡੀ ਉਹ ਗੱਲ ਮੰਨੀ। ਸਾਡੇ ਜਿਹੜੇ ਗੁਰੂ ਘਰ ਗੁਰੂ ਧਾਮ ਨੇ ਉਹਨਾਂ 'ਚ ਸਭ ਤੋਂ ਵੱਧ ਦਖਲ ਅੰਦਾਜ਼ੀ ਕਰਤੀ। ਤਾਂ ਸਾਰੇ ਇਹ ਗੱਲ ਫੈਸਲਾ ਹੋਇਆ ਵੀ ਜੇ ਇਹ ਗੱਲ ਸਾਡੀ ਮੰਨ ਲੈਣ, ਕਿਸਾਨੀ ਦੀ ਗੱਲ ਮੰਨ ਲੈਣ, MSP ਲਾਗੂ ਕਰ ਦੇਣ, ਉਹਦਾ ਕਾਨੂੰਨ ਬਣਾ ਦੇਣ, ਕਿਉਂਕਿ Punjab ਦੇ ਵਿੱਚ ਕਿਸਾਨੀ ਤੋਂ ਇਲਾਵਾ ਹੋਰ ਕਿਹੜਾ ਬਿਜ਼ਨਸ ਹੈ? ਨਾ ਇੱਥੇ ਕੋਲੇ ਦੀ ਖਾਨ ਹੈ, ਨਾ ਇੱਥੇ ਤੇਲ ਨਿਕਲਦਾ, ਨਾ ਇੱਥੇ ਪੱਥਰ ਨਿਕਲਦਾ, ਨਾ ਇੱਥੇ ਕੋਈ ਖਣਿਜ ਪਦਾਰਥ ਇਹੋ ਜਿਹੇ ਨੇ। ਇੱਥੇ ਤਾਂ ਕਣਕ ਹੈ ਜਾਂ ਸਾਡਾ ਜੀਰੀ ਹੈਗੀ ਆ। ਦੋ ਫਸਲਾਂ 'ਤੇ ਅਸੀਂ ਸਾਡਾ ਸਟੇਟ ਜਿਹੜਾ ਨਿਰਭਰ ਕਰਦਾ, ਅਤੇ ਇਹ ਦੋਹੇ ਚੀਜ਼ਾਂ ਨੂੰ ਜਿਹੜੀ ਸੈਂਟਰ ਸਰਕਾਰ ਹੈ ਮਾਰਨ 'ਤੇ ਲੱਗੀ ਹੋਈ। ਸੋ ਇਸ ਕਰਕੇ ਜੇ ਉਹ ਮਾਰਨ 'ਤੇ ਲੱਗਣਗੇ ਤਾਂ ਦੱਸੋ ਕਿਸ ਤਰੀਕੇ ਨਾਲ ਸਮਝੌਤਾ? ਸਾਡੇ ਕਿਸਾਨ ਸ਼ਹੀਦ ਹੋ ਗਏ,
ਬੰਦੀ ਸਿੰਘਾਂ ਦੀ ਰਿਹਾਈ।
ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਲਈ, ਕੋਈ ਵੀ ਗੱਲ ਜਿਹੜੀ ਹੈਗੀ ਹੈ ਇਹਨਾਂ ਨੇ ਸਾਡੀ ਮੰਨੀ ਨਹੀਂ ਹੈਗੀ ਹੈ, ਅਤੇ ਉੱਥੇ ਫਿਰ ਸਮਝੌਤਾ ਕਰਨ ਦਾ ਜਿਹੜਾ ਸੀਗਾ ਸਵਾਲ ਹੀ ਨਹੀਂ ਪੈਦਾ ਹੁੰਦਾ। ਚਾਹੇ ਬਾਦਲ ਸਾਹਿਬ ਨੇ, ਤੁਸੀਂ ਦੇਖੋ ਜਿੰਨੀਆਂ ਵੀ ਆਈਆਂ ਨੇ ਗੱਲਾਂ, ਉਹਨਾਂ ਨੇ ਗੱਲ ਕਹੀ ਵੀ ਸਰਕਾਰ ਬਣੇ ਨਾ ਬਣੇ, ਮੈਂ ਆਪਣੇ ਕਿਸਾਨ ਭਰਾਵਾਂ ਦੀ, ਮੈਂ ਆਪਣੇ ਬੰਦੀ ਸਿੰਘਾਂ ਦੀ, ਮੈਂ ਆਪਣੇ Punjab ਦੀ ਖਾਤਰ ਕੋਈ ਐਸੇ ਮਤਲਬ ਸਮਝੌਤਾ ਨਹੀਂ ਕਰੂੰਗਾ ਜਿਸ ਨਾਲ Punjab ਦਾ ਨੁਕਸਾਨ।
ਹੁਣ ਪਾਰਟੀ ਦੀ ਮਜ਼ਬੂਤੀ ਦੇ ਲਈ ਕੀ ਸੁਨੇਹਾ ਦੀ ਹੈ ਤੁਹਾਨੂੰ, ਕਿਸ ਤਰ੍ਹਾਂ ਤੁਸੀਂ ਅਮਲ ਕਰ ਰਹੇ ਹੋ ਇਕੱਠੇ ਨਾਲ?
ਅਸੀਂ ਸਾਰਾ ਦੇਖੋ ਅੱਜ ਤੁਸੀਂ ਦੇਖ ਰਹੇ ਹੋ ਸਾਡੇ ਜਿੰਨੇ ਸਰਕਲ ਪ੍ਰਧਾਨ ਬਣਾਏ ਹੋਏ ਨੇ ਉਹ ਅੱਜ ਸਾਡੇ ਸਾਰੇ ਨਾਲ ਨੇ।
ਸਾਡੇ ਚੇਅਰਮੈਨ ਸਾਹਿਬ ਲਾਲਵਾ ਜੀ ਨੇ, ਜਗਮੀਤ ਸਿੰਘ ਹਰਿਆਊ ਜੀ ਨੇ, ਸਾਰੇ ਜਿੰਨੇ ਵੀ ਹਲਕੇ ਸ਼ੁਤਰਾਣਾ ਦੇ ਸਾਡੀ Shiromani Akali Dal ਦੀ ਲੀਡਰਸ਼ਿਪ ਹੈ, ਸਾਰੀ ਸਰਦਾਰ ਸੁਖਬੀਰ ਸਿੰਘ ਦੇ ਬਾਦਲ ਨਾਲ ਚਟਾਨ ਵਾਂਗੂ ਖੜ੍ਹੀ ਹੈ। ਔਰ ਮੈਂ ਸਮਝਦਾ ਸ਼ੁਤਰਾਣਾ ਨਹੀਂ, ਸਮੁੱਚਾ ਜਿਹੜਾ ਪਟਿਆਲਾ ਹੈਗਾ, ਜਿੰਨੇ ਵੀ ਪਟਿਆਲੇ ਦੇ Shiromani Akali Dal ਦੇ ਨੇ, ਜਿਹੜੇ ਵੱਡੇ ਲੀਡਰਾਂ ਨੂੰ ਛੱਡ ਕੇ ਜਿਹੜੇ ਗਏ ਹੈ, ਸਮੁੱਚਾ ਜਿਹੜਾ ਵਰਕਰ ਹੈ ਉਹ ਅੱਜ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਖੜ੍ਹਿਆ। ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਬਾਦਲ ਸਾਹਿਬ ਨੂੰ, ਤੁਸੀਂ ਤਗੜੇ ਹੋ ਕੇ Punjab ਦੀ ਰਾਖੀ ਲਈ ਕੰਮ ਕਰੋ, ਸਰਕਾਰ ਆਵੇ ਨਾ ਆਵੇ, ਅਸੀਂ ਤੁਹਾਡੇ ਨਾਲ ਡਟ ਕੇ ਸਾਰਾ Shiromani Akali Dal ਤੁਹਾਡੀਆਂ ਨਾਲ ਮਤਲਬ ਖੜ੍ਹ ਕੇ ਬਿਹਤਰੀ ਲਈ ਜੋ ਵੀ ਸਾਡੀ ਡਿਊਟੀ ਲਾਉਂਗੇ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।
ਜ਼ਿਲ੍ਹੇ ਪਟਿਆਲੇ ਦੇ ਦੋ ਵੱਡੇ ਲੀਡਰ ਨੇ ਜੀ, ਚੰਨੂਮਾਜਰਾ ਸਾਹਿਬ ਤੇ ਰਖੜਾ ਸਾਹਿਬ, ਉਹ ਵੱਡੇ ਲੀਡਰ ਰਹੇ ਨੇ ਜ਼ਿਲ੍ਹੇ ਪਟਿਆਲੇ 'ਚ, ਦੋਵੇਂ ਜਿਹੜੇ Akali Dal ਤੋਂ ਬਾਹਰ ਨੇ। ਹਲਕੇ ਸ਼ੁਤਰਾਣੇ 'ਚ ਵਧੀਆ ਪ੍ਰਭਾਵ ਸੀ ਉਹਨਾਂ ਦਾ। ਕਿਵੇਂ ਦੇਖਦੇ ਹੋ ਵੀ ਆਉਣ ਵਾਲੇ ਸਮੇਂ 'ਚ ਹਲਕੇ ਸ਼ੁਤਰਾਣੇ 'ਚ ਕੀ ਕਰ ਰਹੇ ਨੇ?
ਦੇਖੋ, ਜਿਹੜੀ ਤੁਸੀਂ ਇਹ ਖਾਲਸਾ ਜੀ ਗੱਲ ਕਰ ਰਹੇ ਹੋ ਨਾ, ਜੇ ਵੱਡੇ ਲੀਡਰਾਂ ਦੀ ਗੱਲ ਕਰੀਏ, ਲੋਕ ਪਾਰਟੀ ਨਾਲ ਹੁੰਦੇ ਆ। ਜੇ ਪਾਰਟੀ ਦੇ ਨਾਲ ਲੋਕ ਤੱਕੜੀ ਦੇ ਨਾਲ ਖੜ੍ਹੇ ਨੇ, ਬਾਦਲ ਸਾਹਿਬ ਦੇ ਨਾਲ ਖੜ੍ਹੇ ਨੇ, ਪਾਰਟੀ ਦੇ ਨਾਲ ਖੜ੍ਹੇ ਨੇ। ਔਰ ਜੇ ਜਿਹੜਾ ਪਾਰਟੀ ਨੂੰ ਛੱਡ ਕੇ ਜਾਊਗਾ, ਭਾਵੇਂ ਕੋਈ ਵੀ ਹੈ, ਉਹ ਪਾਰਟੀ 'ਚ ਪਹਿਲਾਂ ਨਹੀਂ ਛੱਡੀਆਂ ਪਾਰਟੀਆਂ। ਢੀਂਡਸਾ ਸਾਹਿਬ ਨੇ ਵੀ ਪਾਰਟੀ ਬਣਾਈ, ਚੰਦੂ ਮਾਜਰਾ ਸਾਹਿਬ ਨੇ ਵੀ ਪਾਰਟੀ ਬਣਾਈ, ਆਖਰਕਾਰ ਫਿਰ ਉੱਥੇ ਆਪਣੇ ਸਾਲ ਸਾਲ ਦੋ ਦੋ ਸਾਲ ਲਾ ਕੇ ਫਿਰ ਇਹਨਾਂ ਨੇ ਪਾਰਟੀ ਵਾਪਸੀ ਕੀਤੀ ਹੈ। ਔਰ ਤੁਸੀਂ ਲੇਟੈਸਟ ਕਾਂਗਰਸ ਦੀ ਮਿਸਾਲ ਦੇਖ ਲਿਓ, ਜਿੰਨੇ ਬ੍ਰਹਮਪੁਰਾ ਨੇ ਬਣਾਈ, ਜਿੰਨੇ ਤੁਸੀਂ ਲੇਟੈਸਟ ਮੈਂ ਤੁਹਾਨੂੰ ਦੱਸਾਂ, ਸੈਂਟਰ ਦੀ ਜਿਹੜੀ ਨੈਸ਼ਨਲ ਪਾਰਟੀ ਸੀ, ਰਾਹੁਲ ਗਾਂਧੀ ਨੂੰ ਸਾਰੇ ਦਿੱਗ ਲੀਡਰ ਜਿਹੜੇ ਹੈਗੇ ਆ ਛੱਡ ਕੇ ਚਲੇ ਗਏ ਸੀ।
ਬ੍ਰਹਮਪੁਰਾ ਨੇ ਬਣਾਈ, ਬ੍ਰਹਮਪੁਰਾ ਨੇ ਬਣਾਈ।
ਇੱਕ ਵਾਰੀ ਝਟਕਾ ਜ਼ਰੂਰ ਲੱਗਦਾ, ਪਰ ਹੌਲੀ ਹੌਲੀ ਅੱਜ ਤੁਸੀਂ ਦੇਖ ਲਓ ਉਹੀ ਰਾਹੁਲ ਗਾਂਧੀ ਹੈ, ਸਾਰੇ ਜਿਹੜੇ ਉਹਦਾ ਕੇਡਰ, ਉਹਦੀ ਪਾਰਟੀ ਉਹਦੇ ਨਾਲ ਖੜ੍ਹੀ ਸੀ, ਅੱਜ ਉਹ 100 ਸੀਟਾਂ 'ਤੇ ਆ ਕੇ ਖਲੋ ਗਏ ਆ। ਅੱਜ ਤੁਸੀਂ ਆਂਧਰਾ ਪ੍ਰਦੇਸ਼ ਦੀ ਗੱਲ ਕਰ ਲਓ, ਪਾਰਟੀ ਉਹਦੇ ਨਾਲ ਖੜ੍ਹੀ ਸੀਗੀ, ਅੱਜ ਉਹ 15-20 ਸਾਲਾਂ ਬਾਅਦ ਫੇਰ ਮੁੱਖ ਮੰਤਰੀ ਬਣ ਗਿਆ। ਸੋ ਪਾਰਟੀ ਜਿਹੜੀ ਹੈਗੀ ਹੈ, ਮੈਂ ਸਮਝਦਾ ਉਹ ਮਾਂ ਹੁੰਦੀ ਹੈ ਵਰਕਰ ਦੀ। ਜੇ ਆਪਾਂ ਪਾਰਟੀ ਤੋਂ ਵੱਖ ਹੋਵਾਂਗੇ ਨਾ, ਫਿਰ ਮੈਂ ਸਮਝਦਾ ਕਿਸੇ ਦਾ ਵੀ ਕੋਈ ਵਜੂਦ ਨਹੀਂ ਰਹਿੰਦਾ।
ਇਹ ਕਾਂਗਰਸ ਤੇ Akali Dal ਦਾ ਬੜਾ ਫਰਕ ਹੈ ਜੀ। ਮਤਲਬ ਕਾਂਗਰਸ ਇੱਕ ਨੈਸ਼ਨਲ ਪਾਰਟੀ ਆ ਤੇ Akali Dal ਇੱਕ ਧਾਰਮਿਕ ਪਾਰਟੀ ਹੈ ਔਰ ਧਰਮ ਨੂੰ ਨਾਲ ਲੈ ਕੇ ਚੱਲਦੀ ਆ, ਠੀਕ ਹੈ ਨੀ? ਇਹ ਵੱਡਾ ਬੜਾ ਸੰਕਟ ਹੈ ਜਿਹੜਾ ਪਾਰਟੀ ਦੇ ਆਇਆ ਹੋਇਆ। ਇਸ ਸੰਕਟ ਤੋਂ ਨਿਕਲਣ ਦੇ ਵਾਸਤੇ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਦੇਖੋ, ਮੈਂ ਸਮਝਦਾ ਕੋਈ ਵੀ ਧਾਰਮਿਕ, ਜਿਵੇਂ ਸਾਡੀ ਪਾਰਟੀ ਹੈ, ਸਾਡੇ ਗੁਰਧਾਮਾਂ ਦੀ ਰਾਖੀ ਵਾਸਤੇ Shiromani Akali Dal ਬਣੀ ਸੀਗੀ ਔਰ Shiromani Akali Dal ਉਸ ਗੱਲ 'ਤੇ ਪਹਿਰਾ ਦੇ ਰਹੀ ਹੈ। ਅੱਜ ਵੀ Shiromani Akali Dal ਜਿਹੜੀ SGPC ਸੰਸਥਾ ਹੈਗੀ ਹੈ, Shiromani Akali Dal ਦੇ ਨਾਲ ਹੈ, ਉਹ ਕੰਮ ਕਰ ਰਹੇ ਆ, ਬੜੀ ਚੰਗੀ ਤਰ੍ਹਾਂ ਕੰਮ ਕਰ ਰਹੇ ਆ। ਔਰ ਇੰਨੇ ਬੜੇ ਅਦਾਰੇ 'ਚ ਕੋਈ ਬੰਦਾ ਜੇ ਇੱਕ ਅੱਧਾ ਬੰਦਾ, ਜਿਵੇਂ ਹੁਣ ਕੱਲ੍ਹ ਦੀ ਵਾਕਿਆ ਲਓ, ਆਪਸੀ ਰੰਜਿਸ਼ ਕਾਰਨ ਕੋਈ ਲੜਾਈ ਔਰ ਝਗੜਾ ਹੋ ਗਿਆ, ਅਤੇ ਉਹਦੇ 'ਚ ਫਿਰ ਪਾਰਟੀ ਨੂੰ ਤਾਂ ਜਾਂ SGPC ਨੂੰ ਤਾਂ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ ਨਾ।
ਤਾਂ ਜ਼ਰੂਰੀ ਹੈ।
ਪਾਰਦਰਸ਼ਤਾ ਬਿਲਕੁਲ ਤੁਹਾਡੇ ਨਾਲ ਸਾਰਾ ਸਿਸਟਮ ਬਣਿਆ ਪਿਆ, ਬਜਟ ਪਾਸ ਹੁੰਦੇ ਨੇ, ਹਿਸਾਬ ਕਿਤਾਬ ਹੁੰਦਾ।
ਇਲੈਕਸ਼ਨ ਤੋਂ ਬਾਅਦ ਤੁਹਾਡਾ ਇਕੱਠ ਸੁੰਗੜਦਾ ਜਾ ਰਿਹਾ ਹੈ, ਕੀ ਕਾਰਨ?
ਦੇਖੋ, ਗੱਲ ਮੇਰੀ ਸੁਣ ਲਓ, ਕੋਈ ਸੁੰਗੜ ਵਾਲੀ ਗੱਲ ਨਹੀਂ ਹੈ। ਇਹ ਉਤਰਾਅ ਚੜਾਅ ਪਾਰਟੀ ਦੇ ਜਿਹੜੇ ਹੈਗੇ ਆ ਆਉਂਦੇ ਰਹਿੰਦੇ ਹੈਗੇ ਆ। ਜਿਹੜੀ ਇਹ ਇਲੈਕਸ਼ਨ ਹੋਈ ਹੈ, ਇਹਨਾਂ ਇਲੈਕਸ਼ਨਾਂ 'ਚ ਅਸੀਂ ਕਿਸੇ ਪਾਰਟੀ ਦਾ, ਵੱਡੀ ਨੈਸ਼ਨਲ ਪਾਰਟੀ ਦਾ ਹਿੱਸਾ ਨਹੀਂ ਬਣੇ, ਤਾਂ ਸਾਡੀ ਜਿਹੜੀ ਗੱਲ ਹੈਗੀ ਹੈ ਉਹ ਲੋਕਾਂ ਨੇ ਜਿਹੜੀ ਸੈਂਟਰ ਦੀ ਇਲੈਕਸ਼ਨ ਹੈ, ਜਾਂ ਤਾਂ ਉਹਨਾਂ ਨੇ ਇੰਡੀਆ ਲਾਈਕ ਕੀਤਾ ਜਾਂ NDA like ਕੀਤਾ, ਦੋ ਬੰਦਿਆਂ ਨੂੰ ਵੋਟਾਂ ਪਈਆਂ ਨੇ। ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਓ, ਇਹਨਾਂ ਨੂੰ 80,000 ਪਹਿਲਾਂ ਵੋਟ ਪਈ ਸੀ, ਆਹ ਹੁਣ 30,000 32,000 ਤੇ 50,000 ਚੋਂ ਵੋਟ ਇਹਨਾਂ ਦੀ ਘੱਟ ਗਈ ਹੈ।
ਉਹ ਵੀ 32,000 ਤੋਂ 14,000।
ਸੋ ਇਹ ਜ਼ਿਆਦਾ
Kabir Das ਜੀ, BJP ਨਾਲ ਜੇ ਸਮਝੌਤਾ ਹੁੰਦਾ Akali Dal ਦਾ, ਤਾਂ ਅੱਜ Akali Dal ਕਿੱਥੇ ਹੁੰਦਾ? ਇਹ ਸਮਝੌਤਾ ਵੀ ਨੁਕਸਾਨ ਹੈ, ਇਸ ਤੇ ਕੋਈ ਗੱਲ ਮੰਨੀ ਮੰਨੋ ਨਾ ਮੰਨੋ।
ਦੇਖੋ, ਗੱਲ ਸੁਣ ਲਓ, ਸਮਝੌਤਾ ਜਿਹੜਾ ਹੈਗਾ, ਜੇ ਉਹ MSP ਦਾ ਕਾਨੂੰਨ ਬਣਾ ਦਿੰਦੇ, ਬੰਦੀ ਸਿੰਘਾਂ ਦੀ ਰਿਹਾਈ ਕਰ ਦਿੰਦੇ, ਤਾਂ ਸਾਡਾ ਤਾਂ ਸਮਝੌਤਾ ਉਹਨਾਂ ਨਾਲ ਚੱਲ ਹੀ ਰਿਹਾ ਸੀ।
ਦੇਖੋ, ਕਾਲੀ ਸੂਚੀ ਹੈ ਜਿਹੜੀ, ਉਹ BJP ਨੇ 300 ਤੋਂ ਵੱਧ ਬੰਦਿਆਂ ਦੀ ਕਾਲੀ ਸੂਚੀ BJP ਨੇ ਖਤਮ ਕੀਤੀ, ਕਾਂਗਰਸ ਨੇ ਨਹੀਂ ਕੀਤੀ। ਕਰਤਾਰਪੁਰ ਦਾ ਲਾਂਘਾ ਵੀ BJP ਨੇ ਖੋਲ੍ਹਿਆ Punjab ਸਿੱਖਾਂ ਵਾਸਤੇ, ਖੋਲ੍ਹਿਆ ਕਿ ਨਹੀਂ ਖੋਲ੍ਹਿਆ ਦੱਸੋ? ਫਿਰ ਤੁਸੀਂ ਮੰਨ ਲਓ ਫਿਰ ਬਲੇਮ ਲਾਉਂਦੇ ਹੋ ਵੀ BJP ਜਿਹੜਾ ਸਾਹਿਬਜ਼ਾਦਾ ਗਏ ਉਹ ਉਹਨਾਂ ਦੇ ਪੂਰੇ ਮੰਨ ਲਓ ਮਾਨ ਸਤਿਕਾਰ ਦੇ ਲਈ ਵਿਸ਼ਵ ਪੂਰਾ ਨਾਮ ਰੱਖਿਆ ਉਹਦਾ।
ਬਾਲ ਦਿਵਸ ਜੀ।
ਯਾਰ 1000 ਕਿਸਾਨ ਜਿਹੜਾ ਬਾਰਡਰ 'ਤੇ ਬੈਠਾ ਹੈ, ਉਹ ਤਾਂ ਸ਼ਹੀਦ ਹੋ ਗਿਆ। ਆ ਤੁਸੀਂ ਇੱਥੇ ਆਪਣਾ ਖਨੌਰੀ ਬਾਰਡਰ 'ਤੇ ਦੇਖ ਲਓ, ਸ਼ਰੇਆਮ BJP ਵਾਲੇ ਦੀ ਸਰਕਾਰ ਹਰਿਆਣੇ 'ਚ ਹੈਗੀ ਹੈ, ਗੋਲੀਆਂ ਨਾਲ ਕਿਸਾਨ ਮਾਰ ਰਹੇ ਹੈ। ਜਦੋਂ ਤੁਸੀਂ ਇਸ ਨੌਬਤ ਆਹ ਸ਼ੰਭੂ ਬਾਰਡਰ ਦੇਖ ਲਓ, 6 ਮਹੀਨੇ 8 ਮਹੀਨੇ ਤੋਂ ਸ਼ੰਭੂ ਤੁਹਾਡਾ ਬਾਰਡਰ ਬੰਦ ਪਿਆ। ਤੋ ਇਹ ਬਾਈ ਜੀ ਇਹ ਸਰਕਾਰਾਂ ਦੇ ਮਤਲਬ ਤਾਨਾਸ਼ਾਹੀ ਹੈਗੀ ਆ।
ਨਹੀਂ ਖੈਰ ਫਿਰ
ਨਹੀਂ, ਇੰਨੀ ਤਾਨਾਸ਼ਾਹੀ ਦੇਖੋ ਉਹ ਕਰ ਰਹੇ ਹੈਗੇ ਆ।
ਪ੍ਰਧਾਨ ਜੀ, ਤੁਸੀਂ ਮੰਨਦੇ ਹੋ ਵੀ ਜੇ BJP ਨਾਲ ਸਮਝੌਤਾ ਹੋਇਆ ਸੀ ਤਾਂ ਉਹ ਗਲਤ ਹੋਇਆ ਸੀ?
ਕਿਹੜਾ ਜੀ?
ਜਿਹੜੇ ਇੰਨੇ ਸਾਲ ਚੱਲਿਆ
ਪਹਿਲਾਂ ਜਿਹੜਾ ਜਾਣੀ ਕਿ ਸਮਝੌਤਾ ਚੱਲਿਆ ਜਾ ਰਿਹਾ ਸੀ
ਨਹੀਂ ਜੀ,
30-35 ਸਾਲ ਬਾਦਲ ਸਾਹਿਬ ਮਰੇ, ਬਾਦਲ
ਉਹ ਗਲਤ ਹੋਇਆ ਸੀ?
ਨਹੀਂ, ਉਦੋਂ ਦੇਖੋ ਗੱਲ ਸੁਣ ਲਓ, ਉਦੋਂ ਜਿਹੜਾ ਸਮਝੌਤਾ ਹੋਇਆ ਸੀਗਾ ਉਦੋਂ ਉਹ ਗੱਲ ਸਾਡੀ ਮੰਨਦੇ ਸੀ।
ਸਾਹਿਬ ਦੇ।
ਬਾਦਲ ਸਾਹਿਬ ਨੇ NDA ਬਣਾਉਣ ਵਾਲੇ ਕੌਣ ਸੀ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ। ਇੱਥੇ 8 ਸੀਟਾਂ ਸਨ ਤਾਂ BJP ਦੀ 2 ਸੀਟਾਂ ਸੀਗੀਆਂ, ਉਦੋਂ ਬਾਦਲ ਸਾਹਿਬ ਦੀ ਮੰਨਦੇ ਸੀ। ਠੀਕ ਹੈ, ਅੱਜ ਉਹਨਾਂ ਦੀ ਨੈਸ਼ਨਲ ਪਾਰਟੀ ਬਣ ਗਈ ਹੈ, ਵੱਡੀ ਪਾਰਟੀ ਬਣ ਗਈ ਹੈ, ਕਿਸੇ ਅਸੀਂ ਦੋਖੀ ਨਹੀਂ, ਪਰ ਉਹਨਾਂ ਨੂੰ ਇਹ ਭੁੱਲਣਾ ਨਹੀਂ ਚਾਹੀਦਾ ਵੀ ਅਸੀਂ 2 ਸੀਟਾਂ ਤੋਂ ਬਾਦਲ ਸਾਹਿਬ ਨੂੰ ਜਿਹੜੀਆਂ 8 ਸੀਟਾਂ ਸੀਗੀਆਂ, ਬਾਦਲ ਸਾਹਿਬ ਦੀ ਕਿਰਪਾ ਨਾਲ ਅੱਜ ਉੱਥੇ ਸਰਕਾਰ ਬਣਾਈ ਹੈ। ਮੋਦੀ ਬਾਦਲ ਸਾਹਿਬ ਦੇ ਪੈਰੀ ਹੱਥ ਲਾਉਂਦਾ, ਸਾਰੀ ਦੁਨੀਆ ਦੇਖਦੀ ਹੈ। ਕਿਉਂ ਲਾਉਂਦਾ? ਕਿਉਂਕਿ ਬਾਦਲ ਸਾਹਿਬ ਦੀ ਸੋਚ 'ਤੇ ਖੜ੍ਹੇ ਸੀ। ਅੱਜ ਉਹ ਬਾਦਲ ਸਾਹਿਬ ਦੀ ਸੋਚ 'ਤੇ ਨਹੀਂ ਖੜ੍ਹੇ, ਤਾਂ ਇਹ ਸਮਝੌਤਾ।
Akali Dal ਜਿਹੜੇ ਮੁੱਦੇ ਹੈ Punjab ਦੇ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਹੈ ਕਿ ਖਾਸ ਲਈ ਆਪਸੀ ਲੜਾਈ ਸੇ ਲੜਦਾ ਹੈ, ਇਸ ਤਰ੍ਹਾਂ ਲੜਦਾ ਰਹੇਗਾ, ਇਹ Punjab ਦੇ ਲੋਕਾਂ ਦੇ ਮੁੱਦੇ ਵੀ ਉਠਾਊਗਾ, ਮੰਨ ਲਓ ਜਿਸ ਤਰ੍ਹਾਂ ਆਪ ਪਾਰਟੀ ਸਰਕਾਰ ਜੋ ਹੋ ਰਿਹਾ ਹੈ?
ਦੇਖੋ ਜੀ, Akali Dal ਤਾਂ ਹੈ ਹੀ ਮੁੱਦਿਆਂ ਵਾਸਤੇ ਹੈਗੀ ਬਣੀ ਪਾਰਟੀ ਹੈ। ਅੱਜ ਤੱਕ ਤੁਸੀਂ ਇਤਿਹਾਸ ਦੇਖ ਲਓ, ਪਿੰਡਾਂ ਦੀ ਨੁਹਾਰ ਬਦਲਤੀ Shiromani Akali Dal ਨੇ। ਮੰਡੀਕਰਨ ਬੋਰਡ ਬਣਾਇਆ Akali Dal ਨੇ, ਮੰਡੀਆਂ ਦਾ ਨਿਰਮਾਣ ਹੋਇਆ Akali Dal ਨੇ, ਪਿੰਡਾਂ 'ਚ ਬਿਜਲੀ ਫਰੀ ਕੀਤੀ Akali Dal ਨੇ, ਮੋਟਰਾਂ ਕਿਸਾਨਾਂ ਦੀ ਸਾਰੀ ਬਿਜਲੀ ਜਿਹੜੀ ਮੋਟਰਾਂ ਦੀ ਫਰੀ ਉਹ ਬਾਦਲ ਸਾਹਿਬ ਨੇ। ਸੋ ਜਿਹੜੀ ਮਾਈ ਭਾਗੋ ਦੀ ਸਕੀਮ ਹੈਗੀ ਆ ਉਹ ਬਾਦਲ ਸਾਹਿਬ ਨੇ, ਖੇਡਾਂ ਦਾ ਜਿੰਮ ਦਾ ਸਮਾਨ ਦਿੱਤਾ ਉਹ ਬਾਦਲ ਸਾਹਿਬ ਨੇ, ਹੈਲਥ ਸਕੀਮ ਦਿੱਤੀ ਉਹ ਬਾਦਲ ਸਾਹਿਬ ਨੇ। ਬਾਦਲ ਸਾਹਿਬ ਦੀਆਂ ਤਾਂ ਸਕੀਮਾਂ ਗਿਣਾਈਆਂ ਨਹੀਂ ਜਾ ਸਕਦੀਆਂ ਜਿੰਨੇ ਕੰਮ ਬਾਦਲ ਸਾਹਿਬ ਨੇ ਕਰੇ ਆ। ਅਰੇ ਬਾਦਲ ਸੁਖਬੀਰ ਸਿੰਘ ਦੀ ਸੋਚ ਹੈ, ਵਿਜ਼ਨਰੀ ਲੀਡਰ ਨੇ ਸਾਡੇ ਸੁਖਬੀਰ ਸਿੰਘ ਬਾਦਲ ਜੀ। ਜਦੋਂ ਹੁਣ 12 'ਚ ਸਰਕਾਰ ਬਣੀ ਤਾਂ ਇਹੀ ਜਿਹੜੇ ਅੱਜ ਬਾਗੀ ਨੇ ਇਹ ਗੱਲਾਂ ਕਹਿੰਦੇ ਸੀ ਵੀ ਸੁਖਬੀਰ ਸਿੰਘ ਬਾਦਲ ਵਰਗਾ ਵਿਜ਼ਨਰੀ ਲੀਡਰ ਨਹੀਂ ਹੈ। ਅੱਜ ਮੋਹਾਲੀ ਨੂੰ ਤੁਸੀਂ ਜਾ ਕੇ ਦੇਖੋ, ਅੱਜ ਏਅਰਪੋਰਟ ਜਾ ਕੇ ਦੇਖੋ, ਚੌਂ ਮਾਰਗੀਆਂ ਸੜਕਾਂ ਦੇਖੋ, ਅੰਮ੍ਰਿਤਸਰ ਦਾ ਗਲਿਆਰਾ ਵੇਖੋ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਉੱਥੇ ਮੰਦਰ ਖੁਰਾਲਗੜ੍ਹ ਬਣਾਇਆ ਉਹ ਵੇਖੋ, ਰਾਮ ਤੀਰਥ ਮਹਰਸ਼ੀ ਬਾਲਮੀਕ ਜੀ ਦਾ ਤੀਰਥ ਸਥਾਨ ਬਣਾਇਆ ਉਹ ਵੇਖੋ, ਬਾਬਾ ਬੰਦਰ ਸਿੰਘ ਬਹਾਦਰ ਜੀ ਦਾ ਜਿਹੜਾ ਸਥਾਨ ਬਣਾਇਆ ਉਹ ਵੇਖੋ, ਸੇਵਾ ਕੇਂਦਰ ਲੋਕਾਂ ਦੀਆਂ ਸੁਵਿਧਾਵਾਂ ਲਈ ਬਣਾਏ ਤੁਸੀਂ ਉਹ ਦੇਖੋ, ਵਿਰਾਸਤ ਖਾਲਸਾ ਤੁਸੀਂ ਜਾ ਕੇ ਉਹ ਦੇਖੋ। ਜਿੰਨੀਆਂ ਯਾਦਗਾਰ ਮੈਂ ਸਮਝਦਾ Shiromani Akali Dal ਨੇ ਬਾਦਲ ਨੇ ਬਣਾਈਆਂ। ਔਰ ਇਹ ਗੱਲ ਜਿਹੜਾ ਕਾਂਗਰਸ ਦੇ ਸਾਡੇ CM ਸੀ ਕੈਪਟਨ ਅਮਰਿੰਦਰ ਸਿੰਘ ਜੀ, ਉਹ ਵੀ ਇਸ ਗੱਲ ਨੂੰ ਮੰਨਦੇ ਸੀ ਵੀ ਜੋ ਕੰਮ ਜੋ ਸੋਚ Shiromani Akali Dal ਦੀ ਬਾਦਲ ਸਾਹਿਬ ਦੀ ਹੈ ਉਹ ਕਿਸੇ ਦੀ ਹੋ ਨਹੀਂ ਸਕਦੀ।
ਠੀਕ ਹੈ, thank you.